ਆਹ ਕਿਹਨੂੰ ਚੁੱਕ ਲਿਆਇਆ? ਤੈਨੂੰ ਮੈਂ ਤਜਰਬੇਕਾਰ ਬੰਦਾ ਕਿਹਾ ਸੀ, ਬਿਮਾਰ ਨਹੀਂ।
ਜਨਾਬ, ਰੋਜ਼ ਦੀ ਤੋਲਾ ਖਾਂਦਾ ਜੀ, ਇਹ ਤੋਂ ਵੱਡਾ ਤਜਰਬੇਕਾਰ ਪਿੰਡ 'ਚ ਹੋਰ ਕੋਈ ਨਹੀਂ ਜੀ।
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ।
ਉਹ ਜਨਾਬ, ਬਾਬਾ ਜੀ ਦੀ ਨਿਗਾਹ ਥੋੜੀ ਜਿਹੀ ਘੱਟ ਹੈ ਜੀ।
ਥੋੜੀ ਜਿਹੀ ਘੱਟ ਹੈ? ਸਾਲਿਆ, ਸਿੱਧਾ ਸਿੱਧਾ ਪੰਤਾਲੀ ਡਿਗਰੀ ਦਾ ਫਰਕ ਹੈ। ਕਿਤੇ ਫੀਮ ਦਾ ਮਲੀਦਾ ਨਾ ਬਣਾ ਦੇ।
ਐਸਐਚਓ ਸਾਹਿਬ, ਨਜ਼ਰ ਜ਼ਰੂਰ ਮੇਰੀ ਘੱਟ ਹੈ, ਪਰ ਕੰਨ ਮੇਰੇ ਠੀਕ ਹੈ।
ਅੱਛਾ ਬਾਬਾ, ਫਿਰ ਕੰਨ ਖੋਲ ਕੇ ਗੱਲ ਸੁਣ। ਸਾਡੇ ਕੋਲ ਚਾਰ ਕਿਲੋ ਫੀਮ ਆ, ਇਹਦੀ ਅੱਠ ਕਿਲੋ ਬਣਾਉਣੀ ਆ, ਕਿਵੇਂ ਬਣਾਏਗਾ?
ਬਣਾ ਦਊਂਗਾ ਪੁੱਤ, ਪਰ ਬਿਨਾਂ ਮਿਲਾਵਟ ਵਾਲੀ ਚੋਂ ਡਲੀ ਲਊਂਗਾ।
ਸਾਲਿਆ, ਹੁਣ ਇਹਨੂੰ ਵੀ ਹਿੱਸਾ ਦੇਣਾ ਪਊ।
ਬਿਲਕੁਲ ਦੇਣਾ ਪਊ, ਮਾੜਾ ਮੋਟਾ ਕੰਮ ਹੈ ਫੀਮ ਵਧਾਉਣਾ? ਲੈ ਵੀ ਫੀਸ ਤਾਂ ਲੱਗੂਗੀ।
ਕਿੱਥੋਂ ਫੜ ਲਿਆਂਦਾ ਈ ਆ ਲਾਲਚੀ ਬੁੱਢਾ ਓਏ।
ਐਸਐਚਓ ਸਾਹਿਬ, ਮੈਂ ਲਾਲਚੀ ਨਹੀਂ, ਲਾਲਚੀ ਹੁੰਦਾ ਨਾ ਤਾਂ ਅੱਧੀ ਮੰਗ ਲੈਂਦਾ। ਐਂ ਕਰੋ, ਤੁਸੀਂ ਕੋਈ ਹੋਰ ਬੰਦਾ ਲੱਭ ਲਓ।
ਓ ਬਾਬਾ, ਗੱਲ ਸੁਣ, ਗੱਲ ਸੁਣ, ਗੱਲ ਸੁਣ, ਅੰਦਰ ਲੈ ਕੇ ਜਾ ਇਹਨਾਂ ਨੂੰ।
ਜਾ। ਆਜੋ ਬਾਬਾ ਜੀ।
ਮੋਰ ਤਾਂ ਨਹੀਂ ਬਣਾਉਂਗੇ?
ਓ ਚੱਲ ਜਾ। ਕਲਯੁੱਗ ਆ ਗਿਆ ਸਾਲਾ, ਲੋਕਾਂ 'ਚ ਡਰ ਹੀ ਨਹੀਂ ਰਿਹਾ ਪੁਲਿਸ ਦਾ, ਪਟੇ ਵੀ ਨਹੀਂ ਫੇਰ ਸਕਦੇ ਸਾਲੇ।
ਉਹ ਜਨਾਬ, ਪਟਾ ਮਾਰਨ ਦੀ ਲੋੜ ਹੀ ਨਹੀਂ, ਤੁਸੀਂ ਆਪਣਾ ਇੱਕ ਅੱਧਾ ਚੁਟਕਲਾ ਸੁਣਾ ਦਿਓ, ਇਹਨੇ ਹੱਸ ਹੱਸ ਊਈਂ ਮਰ ਜਾਣਾ।
ਅੰਦਰ ਚੱਲ।
ਜਨਾਬ।
ਬਾਬਾ, ਆ ਪਿਆ ਈ ਮਾਲ, ਵੇਖ ਲਾ, ਚੈੱਕ ਕਰ ਲਾ।
ਕਿਹੜਾ?
ਆ।
ਓਏ ਆ।
ਐਸਐਚਓ ਸਾਹਿਬ, ਅ- ਅ- ਮਾਲ ਤਾਂ ਤੁਹਾਡਾ ਸੋਲਾਂ ਆਨੇ ਖਰਾ ਹੈ।
ਉਹ
ਐਂ ਕਰੋ, ਤੁਸੀਂ ਕੋਈ ਸਮਾਨ ਮੰਗਾ ਲਓ।
ਲਿਖੋ ਨਾਗਰਾ।
ਜੀ ਜਨਾਬ।
ਆ ਲਿਖੋ ਜੀ, ਆ ਕਿਲੋ ਦੇਸੀ ਘਿਓ।
ਘਿਓ।
ਵੱਡਾ ਡੱਬਾ ਬੋਰਨਵੀਟੇ ਦਾ।
ਇੱਕ ਡੱਬਾ।
ਦਸ ਪੈਕਟ ਗਲੂਕੋਜ਼ ਦੇ ਬਿਸਕੁਟਾਂ ਦੇ।
ਆ ਗਏ।
ਐਸਐਚਓ ਸਾਹਿਬ।
ਬਾਬਾ।
ਹਾਂ, ਐਂ ਕਰੋ ਤੁਸੀਂ, ਇੱਕ ਕੜਾਹੀ, ਇੱਕ ਖੁਰਚਣਾ ਤੇ ਹਲਵਾਈਆਂ ਤੋਂ ਇੱਕ ਭੱਠੀ ਲੈ ਆਓ।
ਕੀ?
ਆ, ਮੰਗਾ ਲਓ।
ਹਾਂ, ਆਹ ਸਮਾਨ ਮੰਗਵਾਓ ਤੁਸੀਂ। ਬਾਬਾ ਜੀ, ਬਹਿ ਜਾਓ ਉੱਥੇ, ਦੱਸਦਾ ਤੁਹਾਨੂੰ ਜਦੋਂ ਸਮਾਨ ਆਉਂਦਾ।
ਇੱਧਰ, ਇੱਧਰ।
ਬਿਠਾ।
ਜਨਾਬ, ਪੈਸੇ?
ਪੈਸੇ ਮੈਂ ਦਵਾਂ? ਸਾਲਿਓ, ਐਡਾ ਵਧੀਆ ਸਮਾਨ ਲਿਆ ਕੇ ਦਿੱਤਾ, ਉੱਤੋਂ ਸਾਰੇ ਕਹੋਗੇ ਥੋੜ੍ਹੀ ਥੋੜ੍ਹੀ ਖਾਣੀ ਵੀ ਹੈ ਜੀ। ਪਾ ਲਓ ਆਪੇ।
ਜੀ ਜਨਾਬ, ਸਭ ਤੋਂ ਪਹਿਲਾਂ ਮੈਂ ਹੀ ਪਾਉਣਾ। ਲਿਆ ਵੀ ਮੁਨਸ਼ੀ।
ਇਹ ਕਲਮ ਕਸਾਈ ਕੱਟ ਲਓ ਜੀ।
ਉਹ ਸਭ ਕੁਝ ਕੱਟੂ ਤੇਰੀ ਕਲਮ ਕਸਾਈ। ਲਿਆ ਵੀ ਅੜੀ।
ਉਸ ਵੀਰ, ਇਹਦੇ ਨਾਲ ਜਾਈਂ, ਇਹਦਾ ਭਰੋਸਾ ਨਹੀਂ ਕੋਈ।
ਜੀ ਜਨਾਬ।
ਜਾ। ਤੂੰ ਕਰ ਵੀ ਰਜਿਸਟਰ ਕਰ।
ਲਿਆ ਵੀ ਪਲੇਅਰ, ਪੈਸੇ ਕੱਢ।
ਓਏ ਉਤਲੀ ਜੇਬ 'ਚ ਹੀ ਹੁੰਨੇ ਐ, ਉੱਥੋਂ ਹੀ ਪਾਂਦਾ ਤੂੰ ਲੋਕਾਂ ਤੋਂ ਲੈ ਕੇ। ਕੱਢ ਛੇਤੀ, ਟਾਈਮ ਨਹੀਂ ਆਪਣੇ ਕੋਲ।
ਹਲੋ।
ਦਾਈਆਂ ਤੋਂ ਕਾਕੇ ਕਦੀ ਪੇਟ ਨਹੀਂ ਛਿਪੇ, ਸਮਝ ਗਿਆ? ਚੱਲ ਸਤਵੀਰ ਚੱਲੀਏ।
ਉਹ ਸੁਰਿੰਦਰ, ਉਹ ਕੌਣ ਓਏ?
ਹਾਂ, ਨਵੀਂ ਭਰਤੀ ਆ, ਸਵੇਰੇ ਸਵੇਰੇ ਐਸਐਚਓ ਸਾਹਿਬ ਤੋਂ ਸਵਾਗਤ ਕਰਾ ਕੇ ਹਟਿਆ।
ਇਹਦੇ ਤੋਂ ਨਹੀਂ ਲੈਣੇ ਪੈਸੇ?
ਉਹ ਛੱਡ ਯਾਰ, ਨਵਾਂ ਬੱਚਾ ਹੈ, ਕੱਲ ਦਾ ਭਰਤੀ ਵਾਲੇ ਹੈ। ਉਹ ਕਿੱਥੇ ਲਵਾਂਗੇ ਇਹਦੇ ਕੋਲ ਪੈਸੇ? ਨਾਲੇ ਜੇ ਪੈਸੇ ਲੈ ਲੇ, ਹਿੱਸਾ ਨਹੀਂ ਵਧੂ ਆਪਣਾ ਫੀਮ ਚੋਂ? ਮਾਂ ਲੱਗੇ ਹੀ ਘੱਟ ਹੈ। ਤੂੰ ਪਾਗਲ ਹੈ ਯਾਰ, ਚੱਲ ਚੱਲੀਏ।